ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel 'ਤੇ। ਅੱਜ ਆਪਾਂ ਤਿਆਰ ਕਰਾਂਗੇ ਆਪਣੀ ਹੋਮ ਰੈਮਡੀ ਵੀ ਜਿਹੜੀ ਆਪਣੀ ਬਾਡੀ ਦੇ ਵਿੱਚ ਇਮਿਊਨਿਟੀ ਆਪਣੀ ਵੀਕ ਹੋ ਜਾਂਦੀ ਆ ਅਤੇ ਆਪਣੇ ਖੂਨ ਦੀ ਕਮੀ ਰਹਿੰਦੀ ਆ ਅਤੇ ਆਪਾਂ ਉਹਨੂੰ ਕਿਵੇਂ ਪੂਰਾ ਕਰ ਸਕਦੇ ਹਾਂ, ਅਤੇ ਉਹਦੀ ਆਪਾਂ ਅੱਜ ਵੀਡੀਓ ਤਿਆਰ ਕਰਾਂਗੇ। ਜੁੜੇ ਰਹੋ ਤੁਸੀਂ ਮੇਰੀ ਵੀਡੀਓ ਦੇ ਨਾਲ ਅਤੇ ਐਂਡ ਤੱਕ ਜ਼ਰੂਰ ਦੇਖਣਾ ਵੀਡੀਓ ਨੂੰ। ਆਪਾਂ ਕਿੱਦਾਂ ਆਪਣੀ ਹੋਮ ਰੈਮਡੀ ਤਿਆਰ ਕਰਾਂਗੇ। ਆਪਾਂ ਨੇ ਪਹਿਲਾਂ ਚਣੇ ਲਏ ਆ, ਦੋ ਤਿੰਨ ਟਾਈਪਸ ਦੇ ਆਪਾਂ ਚਣੇ ਲਏ ਆ ਅਤੇ ਕਾਜੂ ਲਏ ਨੇ, ਠੀਕ ਹੈ। ਮਗਜ਼ ਲਏ ਨੇ ਟੂ ਥ੍ਰੀ ਟਾਈਪਸ ਦੇ ਆਪਾਂ ਨੇ, ਟੂ ਥ੍ਰੀ ਥ੍ਰੀ ਟਾਈਪਸ ਦੇ ਮਗਜ਼ ਲਏ ਨੇ ਆਪਾਂ ਨੇ, ਗਰੀਨ ਵਾਲੇ ਵੀ ਲਏ ਨੇ, ਠੀਕ ਹੈ, ਅਤੇ ਬਦਾਮ ਲਏ ਨੇਗੇ। ਮਿਸਰੀ ਆ, ਮਿਸਰੀ ਨੂੰ ਆਪਾਂ ਪਹਿਲਾਂ ਕੁੱਟ ਲਾਂਗੇ। ਆਪਾਂ ਡਲੀ ਵਾਲੀ ਮਿਸ਼ਰੀ ਲਈ ਆ, ਉਹਨੂੰ ਪਹਿਲਾਂ ਆਪਾਂ ਕੁੱਟ ਲਾਂਗੇ, ਫਿਰ ਉਹ ਜਿਹੜੀ ਚੰਗੀ ਤਰ੍ਹਾਂ ਆਪਣੀ ਮਿਸਰੀ ਆ ਜਿਹੜੀ ਉਹ ਗ੍ਰੈਂਡ ਹੋ ਜਾਵੇ, ਫਿਰ ਆਪਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਗ੍ਰੈਂਡ ਕਰਾਂਗੇ। ਇਹ ਸਾਰੀਆਂ ਚੀਜ਼ਾਂ ਪਾ ਕੇ ਆਪਾਂ ਆਪਣਾ ਪਾਊਡਰ ਆ ਜਿਹੜਾ ਉਹ ਰੈਡੀ ਕਰਾਂਗੇ। ਹੁਣ ਆਪਾਂ ਪਹਿਲਾਂ ਆਪਣੇ ਜਿਹੜੇ ਨੇ ਫੁੱਲ ਮਖਾਣੇ ਨੇਗੇ ਜਿਹੜੇ, ਉਹਨਾਂ ਨੂੰ ਰੋਸਟ ਕਰ ਲਾਂਗੇ ਲੋ ਫਲੇਮ ਦੇ ਉੱਪਰ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤਾਂ ਜੋ ਬਲੈਕ ਬਲੈਕ ਜਿਹੇ ਨਾ ਹੋਣ। ਫਿਰ ਆਪਣਾ ਜਿਹੜਾ ਪਾਊਡਰ, ਨਹੀਂ ਤਾਂ ਫਿਰ ਸਾਰਾ ਬਲੈਕ ਬਲੈਕ ਜਿਹਾ ਹੋ ਜਾਊਗਾ ਜੇ ਇਹ ਮੱਚ ਗਏ ਨੇ, ਜ਼ਿਆਦਾ ਆਪਾਂ ਅੱਗ ਦੇ ਉੱਪਰ ਸੇਕ ਲਏ। ਬਸ ਇੱਦਾਂ ਹੀ ਹੌਲੀ ਹੌਲੀ ਜੇ ਇਹਨਾਂ ਨੂੰ ਹਲਕਾ ਹਲਕਾ ਬਰਾਊਨ ਜਿਹਾ ਕਰ ਲੈਣਾ ਗਾ, ਤਾਂ ਜੋ ਆਪਾਂ ਨੂੰ ਗ੍ਰੈਂਡ ਕਰਨ ਦੇ ਵਿੱਚ ਆਸਾਨੀ ਰਹੇ, ਨਹੀਂ ਤਾਂ ਫਿਰ ਇਹ ਗ੍ਰੈਂਡ ਨਹੀਂ ਹੋਣਗੇ ਜੇ ਆਪਾਂ ਇਹਨਾਂ ਨੂੰ ਰੋਸਟ ਨਹੀਂ ਕਰਾਂਗੇ। ਬਸ ਇੱਦਾਂ ਹਲਕਾ ਹਲਕਾ ਜਿਹਾ ਹਿਲਾ ਹਿਲਾ ਕੇ ਆਪਾਂ ਇਹਨਾਂ ਨੂੰ ਰੋਸਟ ਕਰ ਲਾਂਗੇ। ਲਓ ਜੀ, ਜਿਹੜੇ ਆਪਣੇ ਮਖਾਣੇ ਆ ਉਹ ਬਿਲਕੁਲ ਰੋਸਟ ਆਪਾਂ ਨੇ ਕਰ ਲਏ ਨੇ ਪੰਜ ਦਸ ਮਿੰਟ ਲਈ ਹਿਲਾ ਕੇ ਅਤੇ ਹਲਕੀ ਜਿਹੀ ਅੱਗ 'ਤੇ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਕਿਸੇ ਬਰਤਨ ਦੇ ਵਿੱਚ ਜਦੋਂ ਇਹ ਠੰਡੇ ਹੋ ਜਾਣਗੇ। ਲਓ ਜੀ, ਹੁਣ ਆਪਾਂ ਨੇ ਆਪਣੇ ਥਾਲ ਦੇ ਵਿੱਚ ਕੱਢ ਲਏ ਨੇ। ਹੁਣ ਆਪਾਂ ਥੋੜ੍ਹੀ ਜਿਹੀ ਇਹਨਾਂ ਦੀ ਹਵਾ ਜਿਹੀ ਕੱਢ ਲਾਂਗੇ ਬਸ, ਫਿਰ ਆਪਾਂ ਇਹਨਾਂ ਨੂੰ ਗ੍ਰੈਂਡ ਕਰਾਂਗੇ। ਹੁਣ ਆਪਾਂ ਸਾਰਾ ਸਮਾਨ ਆ ਜਿਹੜਾ ਉਹ ਪੈਕਟਾਂ ਦੇ ਵਿੱਚੋਂ ਕੱਢਣਾ ਸਟਾਰਟ ਕਰ ਲਾਂਗੇ, ਇੱਕ ਪਲੇਟ ਦੇ ਵਿੱਚ ਪਾ ਲਾਂਗੇ। ਫਿਰ ਆਪਾਂ ਜਲਦੀ ਜਲਦੀ ਆਪਾਂ ਇਹਨਾਂ ਨੂੰ ਗ੍ਰੈਂਡ ਕਰ ਸਕਦੇ ਹਾਂ। ਸਾਰੀਆਂ ਚੀਜ਼ਾਂ ਇਕੱਠੀਆਂ ਕਰ ਲਈਆਂ ਨੇ ਆਪਾਂ ਨੇ ਹੁਣ।
ਲਓ ਜੀ, ਹੁਣ ਆਪਾਂ ਆਪਣੇ ਸਾਰੀਆਂ ਚੀਜ਼ਾਂ ਇਕੱਠੀਆਂ ਕਰ ਲਈਆਂ ਨੇ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਨਾ ਸਟਾਰਟ ਕਰਦੇ ਹਾਂ। ਲਓ ਜੀ, ਆਪਾਂ ਨੇ ਆਪਣਾ ਹਾਫ ਜਿਹਾ ਪਾਊਡਰ ਬਣਾ ਲਿਆ ਅਤੇ ਹਾਫ ਜਿਹਾ ਰਹਿ ਗਿਆ। ਹੁਣ ਆਪਾਂ ਉਹਨਾਂ ਨੂੰ ਵੀ ਗ੍ਰਾਈਂਡ ਕਰ ਲਾਂਗੇ। ਲਓ ਜੀ, ਹੁਣ ਆਪਾਂ ਨੇ ਆਪਣਾ ਸਾਰਾ ਪਾਊਡਰ ਰੈਡੀ ਕਰ ਲਿਆ। ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ ਘਰ। Thank you.